Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਪੰਜਾਬ ਦੀ ਜਿਹੜੀ Land Pooling Policy ਹੈ ਉਸ ਦੇ ਵਿਰੁੱਧ ਸੰਘਰਸ਼ ਹੋਰ ਪ੍ਰਚੰਡ ਹੋ ਗਿਆ, ਕਿਸਾਨਾਂ ਦਾ ਟਰੈਕਟਰ ਮਾਰਚ ਹੋਇਆ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੇ ਸਰਕਾਰ ਦੀ ਜਿਹੜੀ ਚੁੱਪੀ ਲੋਕਾਂ ਨੂੰ ਚੁੱਭਣ ਲੱਗੀ ਹੈ ਕਿ ਕੇਜਰੀਵਾਲ ਦਾ ਇੰਨਾ ਕੰਟਰੋਲ ਹੈ ਕਿ ਕਿਸੇ ਨੂੰ ਬੋਲਣ ਨਹੀਂ ਦੇ ਰਹੇ। ਲੋਕ ਜਾਣਨਾ ਚਾਹੁੰਦੇ ਨੇ, ਪਲੀਜ਼ ਇਹਦੀ ਡਿਟੇਲ ਦੱਸੋ।
ਮੈਂ ਜੀ ਇਸ ਗੱਲ ਦੇ ਉੱਤੇ ਬੜਾ ਹੈਰਾਨ ਆ ਵੀ ਆਮ ਆਦਮੀ ਪਾਰਟੀ ਦੇ ਨੇਤਾ ਨੇ ਜਿਹੜੇ, ਉਹ ਇਸ ਵਿਸ਼ੇ ਦੇ ਉੱਤੇ ਦਿੱਲੀ ਵਾਲੇ ਹੋਣ ਜਾਂ ਕੋਈ ਵੀ ਹੋਣ, ਉਹ ਕਿਉਂ ਨਹੀਂ ਆ ਕੇ ਗੱਲ ਕਹਿੰਦੇ ਜੀ ਕਿ ਅਸੀਂ ਬਹਿਸ ਕਰ ਲੈਂਦੇ ਆ, ਅਸੀਂ ਵਿਚਾਰ ਕਰ ਲੈਂਦੇ ਆ। ਦੇਖੋ, ਬਹੁਤ ਸਾਰੀਆਂ ਸਰਕਾਰਾਂ ਬਹੁਤ ਸਾਰੇ ਫੈਸਲੇ ਲੈਂਦੀਆਂ, ਕਈ ਵਾਰੀ ਫੈਸਲੇ ਗਲਤ ਵੀ ਹੋ ਜਾਂਦੇ, ਕਈ ਵਾਰੀ ਸਹੀ ਵੀ ਹੋ ਜਾਂਦੇ। ਜੇਕਰ ਗਲਤ ਹੋਣ ਤਾਂ ਆਪਾਂ ਨੂੰ ਉਹ ਸੁਧਾਰ ਲੈਣੇ ਚਾਹੀਦੇ, ਕਿਉਂਕਿ ਲੋਕਾਂ ਨੇ ਚੁਣਿਆ, ਲੋਕਾਂ ਦੀ ਮਰਜ਼ੀ ਮੁਤਾਬਕ ਆਪਾਂ ਚੱਲਣਾ ਹੈਗਾ। ਪਰ ਗੱਲ ਇਹ ਜੀ ਕਿ ਜਦੋਂ ਆਪਾਂ ਇਹ ਗੱਲ ਕਹੀਏ ਵੀ ਭਾਈ ਸਾਡੇ ਤਾਂ ਸਾਰੇ ਫੈਸਲੇ ਵਧੀਆ। ਹੁਣ ਦੇਖੋ, ਅੱਜ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਇੱਕ ਪਾਸੇ ਤਾਂ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ, ਦੂਜੇ ਪਾਸੇ ਦਿਨੇਸ਼ ਚੱਢਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹਨਾਂ ਨੇ ਕਿਹਾ ਜੀ ਕਿ ਮੇਰੇ ਪਿੰਡ ਵੱਲ ਪੰਜ ਪਿੰਡਾਂ, ਮੇਰੇ ਹਲਕੇ ਦੇ ਵਿੱਚ ਪੰਜ ਛੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ, ਪਰ ਗੱਲ ਇਹ ਜੀ ਕਿ ਜੇਕਰ ਕਿਸਾਨਾਂ ਦੀ ਸਹਿਮਤੀ ਨਹੀਂ ਤਾਂ ਇੱਕ ਇੰਚ ਵੀ ਜ਼ਮੀਨ ਨਹੀਂ ਜਾਣ ਦਿਆਂਗੇ। ਕਿਸਾਨ ਨੇ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਨਾਲ ਬਹਿਸ ਕਰ ਲੈਣ, ਭਾਵੇਂ ਦਿੱਲੀ ਵਾਲੇ ਤੇ ਭਾਵੇਂ ਕੋਈ ਹੋਰ ਆ, ਜਾਂ ਤਾਂ ਸਾਨੂੰ ਗੱਲ ਜਚਾ ਦੇਣ ਕਿ ਭਾਈ ਇਹ ਪਾਲਿਸੀ ਬਹੁਤ ਵਧੀਆ, ਤੁਹਾਡਾ ਫਾਇਦਾ ਹੋਊਗਾ, ਨੁਕਸਾਨ ਕਿੱਥੇ ਆ, ਤੇ ਜਾਂ ਫਿਰ ਸਾਡੀ ਗੱਲ ਮੰਨ ਲੈਣ ਵੀ ਸਾਨੂੰ ਕੋਈ ਫਾਇਦਾ ਗਿਣਾ ਕੇ ਦਿਖਾ ਦੇਣਾ, ਅਸੀਂ ਨੁਕਸਾਨ ਗਿਣਾ ਕੇ ਦਿਖਾ ਦਿੰਦੇ ਆ। ਪਰ ਸਿੰਘ ਸਾਹਿਬ, ਇਸੇ ਦਰਮਿਆਨ ਆਮ ਆਦਮੀ ਪਾਰਟੀ ਪੰਜਾਬ ਦਾ Facebook ਪੇਜ ਆ ਜਿਹੜਾ, ਮੈਂ ਧਿਆਨ ਨਾਲ ਬੇਨਤੀ ਕਰਦਾ ਜੀ ਕਿ ਸਾਰੇ ਪਰਿਵਾਰਕ ਵੀ ਧਿਆਨ ਨਾਲ ਸੁਣਨ। ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜਿਹੜਾ Facebook ਪੇਜ ਆ, ਉਹਨਾਂ ਨੇ ਚਾਰ ਘੰਟੇ ਪਹਿਲਾਂ ਇੱਕ ਪੋਸਟਰ ਪਾਇਆ ਆਪਦੇ ਪੇਜ ਦੇ ਉੱਤੇ। ਉਹਦੇ ਉੱਤੇ ਕੀ ਲਿਖਿਆ, ਹੁਣ ਇਹ ਗੱਲ ਗੌਰ ਸੁਣਿਓ ਜੀ। ਉਹ ਕਹਿੰਦੇ ਜੀ ਲੈਂਡ ਪੂਲਿੰਗ ਨੂੰ ਪੂਰੇ ਪੰਜਾਬ ਦੇ ਵਿੱਚ ਕਿਸਾਨ ਦੇ ਰਹੇ ਖੁੱਲ੍ਹਾ ਸਮਰਥਨ। ਲੁਧਿਆਣਾ ਵਿੱਚ ਇੱਕ ਦਿਨ ਦੇ ਵਿੱਚ ਦੋ ਸੌ ਅੱਸੀ ਏਕੜ ਜ਼ਮੀਨ ਸਹਿਮਤੀ ਨਾਲ ਸੌਂਪੀ ਕਿਸਾਨਾਂ ਨੇ, ਪਟਿਆਲਾ ਦੇ ਵਿੱਚ ਇੱਕ ਸੌ ਪੰਜਾਹ ਏਕੜ ਜ਼ਮੀਨ ਸੌਂਪੀ ਤੇ ਮੋਹਾਲੀ ਦੇ ਵਿੱਚ ਪੰਜਾਹ ਤੋਂ ਵੱਧ ਕਿਸਾਨਾਂ ਦਾ ਸਮਰਥਨ ਮਿਲਿਆ। ਜ਼ਮੀਨ ਮਾਲਕਾਂ ਨੇ ਸਰਕਾਰ ਨੂੰ ਸਹਿਮਤੀ ਪੱਤਰ ਸੌਂਪੇ ਆ। ਹੁਣ ਇਹ ਗੱਲ ਚਿੜਾਉਣ ਵਾਲੀ ਆ ਜਾਂ ਇਹ ਗੱਲ ਸਮਝਾਉਣ ਵਾਲੀ ਆ, ਇਹ ਮੇਰੇ ਵੀ ਸਮਝ ਦਾ ਹਿੱਸਾ ਨਹੀਂ ਬਣ ਰਹੀ।
ਹੂੰ ਹੂੰ ਅੱਛਾ, ਜੇ ਜਿਹੜਾ ਵਿਰੋਧ ਆ ਹੋਰ ਪ੍ਰਚੰਡ ਹੋ ਗਿਆ ਤਾਂ ਤੁਹਾਨੂੰ ਲੱਗਦਾ ਕਿ ਇਹ ਪਾਲਿਸੀ ਨੂੰ ਵਾਪਸ ਲਿਆ ਜਾਏਗਾ ਜਾਂ ਕਿ ਕੁਝ ਕਿਸਾਨਾਂ ਵਜੋਂ ਵੱਲੋਂ ਦਿੱਤੇ ਜਾ ਰਹੇ ਸਹਿਯੋਗ ਕਰਕੇ ਪਾਲਿਸੀ ਅੱਗੇ ਵਧੇਗੀ?
ਦੇਖੋ ਜੀ, ਕੁਝ ਕੁ ਕਿਸਾਨਾਂ ਦੇ ਸਹਿਯੋਗ ਦੇ ਕਰਕੇ ਪਾਲਿਸੀ ਅੱਗੇ ਨਹੀਂ ਵਧਣੀ ਗੀ। ਉੱਦਾਂ ਵੈਸੇ ਨਾ ਇੱਕ ਦੋ ਸੌ ਤੇਰਾਂ ਦਾ ਕੋਈ ਐਕਟ ਵੀ ਹੈਗਾ। ਜੇ ਮੰਨ ਲਓ ਸਿੰਘ ਸਾਹਿਬ ਵੀ ਆਪਣੀ ਕੋਈ ਪੰਜ ਸੌ ਏਕੜ ਜ਼ਮੀਨ ਆਉਣੀ ਹੈ ਕਿਸੇ ਪ੍ਰੋਜੈਕਟ ਦੇ ਵਿੱਚ, ਤੇ ਪੰਜ ਸੌ ਏਕੜ ਦੇ ਵਿੱਚੋਂ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਡੀ ਚਾਰ ਏਕੜ ਜ਼ਮੀਨ ਆ, ਮੇਰੀ ਇੱਕ ਏਕੜ ਜ਼ਮੀਨ ਆ, ਮੈਂ ਵੀ ਮੰਨ ਗਿਆ, ਮੰਨ ਲਓ ਤੁਸੀਂ ਵੀ ਮੰਨ ਗਏ, ਪਰ ਵਿਚਾਲੇ ਕਿਸੇ ਦੇ ਦੋ ਖੇਤ ਆ, ਕਿਸੇ ਦੇ ਤਿੰਨ ਆ, ਕਿਸੇ ਦੀ ਛੇ ਕਨਾਲਾਂ, ਕਿਸੇ ਦੇ ਪੰਜ ਆ, ਉਹ ਜੇ ਨਹੀਂ ਦਿੰਦੇ ਤੇ ਬਹੁ ਗਿਣਤੀ ਕਿਸਾਨਾਂ ਨੇ ਜ਼ਮੀਨ ਆਪਣੀ ਦਿੱਤੀ ਆ, ਉਹ ਦੋ ਸੌ ਦੋ ਹਜ਼ਾਰ ਤੇਰਾਂ ਦੇ ਐਕਟ ਦੇ ਮੁਤਾਬਕ ਵਿਕਾਸ ਦੇ ਕੰਮਾਂ ਦੇ ਵਾਸਤੇ ਉਸ ਧਾਰਾ ਦੇ ਤਹਿਤ ਇਹ ਜ਼ਮੀਨ ਅਕਵਾਇਰ ਕੀਤੀ ਜਾ ਸਕਦੀ ਹੈ।
ਹੂੰ ਹੂੰ
ਜੇ ਮੰਨ ਲਓ ਵਿਕਾਸ ਦੇ ਕੰਮਾਂ ਦੇ ਵਿੱਚ ਕੁਝ ਕੁ ਬੰਦੇ, ਜਿਵੇਂ ਮੰਨ ਲਓ ਸੜਕ ਬਣ ਰਹੀ ਹੈ, ਉਹ ਸਾਰੀ ਸੜਕ ਬਣ ਰਹੀ ਹੈ, ਪਰ ਵਿਚਾਲੇ ਕੁਝ ਕੁ ਬੰਦੇ ਕਹਿੰਦੇ ਅਸੀਂ ਤੁਹਾਨੂੰ ਜ਼ਮੀਨ ਦੇਣੀ, ਪਰ ਉਹ ਕਹਿੰਦੇ ਵੀ ਸੜਕ ਰੁਕਦੀ ਨਹੀਂ, ਫਿਰ ਉਹਦੇ ਲਈ ਇੱਕ ਵੱਖਰਾ ਐਕਟ ਹੈਗਾ। ਉਵੇਂ ਇੱਦਾਂ ਹੋ ਸਕਦਾ, ਪਰ ਜਿਸ ਤਰੀਕੇ ਦੇ ਨਾਲ ਹੁਣ ਕਿਸਾਨ ਵਿਰੋਧ ਦੇ ਵਿੱਚ ਹੈ, ਜਿਵੇਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਹਮਣੇ ਆਏ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਕਹਿੰਦੇ ਵੀ ਮੋਹਾਲੀ ਦੇ ਪੰਜਾਹ ਕਿਸਾਨਾਂ ਨੇ ਸਮਰਥਨ ਦਿੱਤਾ ਵੀ ਇਹ ਕੌਣ ਹੋਏ, ਜਿਹੜੇ ਕਹਿੰਦੇ ਵੀ ਡੇਢ ਸੌ ਏਕੜ ਦਾ ਸਮਰਥਨ ਮਿਲ ਗਿਆ ਇਹ ਕਿਹੜੇ ਹੋਏ, ਵੀ ਇਹ ਉਹਨਾਂ ਕਿਸਾਨਾਂ ਦੇ ਵਿੱਚ ਹੈ ਨਹੀਂ ਗੇ ਜਾਂ ਉਹਨਾਂ ਪਿੰਡਾਂ ਦੇ ਵਿੱਚ ਹੈ ਨਹੀਂ ਗੇ, ਬੰਦੇ ਕੌਣ ਆ ਇਹ ਨਹੀਂ ਸਮਝ ਆਉਂਦੀ।
ਉਹ ਤਾਂ ਉਹਨਾਂ ਦੀ ਲਿਸਟ ਪ੍ਰਕਾਸ਼ਿਤ ਹੋ ਜਾਏਗੀ।
ਹਾਂ ਬਿਲਕੁਲ ਜੀ ਬਿਲਕੁਲ,
ਲੇਕਿਨ ਜੇ ਇਹ ਘੋਲ ਪ੍ਰਚੰਡ ਹੋ ਜਾਂਦਾ ਹੈ ਤਾਂ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨੇ ਈਵਨ ਤੁਹਾਨੂੰ ਪਤਾ ਹੀ ਹੈ ਕਿ ਲੈਂਡ ਦੇ ਮਾਮਲੇ ਦੇ ਵਿੱਚ ਉਹ ਪਿੱਛੇ ਹਟ ਗਏ ਸਨ ਔਰ ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਫਿਰ ਤੋਂ ਸਮੂਥਲੀ ਚੱਲਣ ਲੱਗੀ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਨਾ ਸਰਕਾਰ ਨੂੰ ਇਸ ਵੇਲੇ ਆਡਾ ਨਹੀਂ ਲੈਣਾ ਚਾਹੀਦਾ। ਗੱਲ ਤਾਂ ਸਿਰਫ ਇੰਨੀ ਆ, ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕਾਂ ਨੂੰ ਤਜਰਬਾ ਨਵਾਂ ਕਰਕੇ ਜਿਤਾਇਆ, ਇਹਨਾਂ ਨੂੰ ਆਡਾ ਨਹੀਂ ਲੈਣਾ ਚਾਹੀਦਾ। ਵੈਸੇ ਤਾਂ ਕਿਸਾਨ ਦੇ ਨਾਲ ਕਿਸੇ ਨੂੰ ਵੀ ਨਹੀਂ ਆਡਾ ਲੈਣਾ ਚਾਹੀਦਾ, ਪਰ ਜਿਹੜੀ ਗੱਲ ਬਿਨਾਂ ਬਿਲਕੁਲ ਸਰ ਸਕਦਾ ਹੋਵੇ ਉੱਥੇ ਪੰਗਾ ਨਹੀਂ ਲੈਣਾ ਚਾਹੀਦਾ ਜੀ।
ਚਲੋ ਦੇਖਦੇ ਹਾਂ ਕਿ ਊਠ ਕਿਸ ਕਰਵਟ ਬੈਠਦਾ। ਮਜੀਠੀਆ ਨੂੰ ਮਿਲਣ ਲਈ ਜਿਹੜੇ ਅਕਾਲੀ ਆਗੂ ਗਏ ਸਨ, ਉਹਨਾਂ ਦਾ ਕੀ ਬਣਿਆ ਜੀ?
ਲਓ ਜੀ, ਉਹਨਾਂ ਦਾ ਕੁਝ ਨਹੀਂ ਬਣਿਆ ਜੀ, ਕਿਉਂਕਿ ਅੱਜ ਉਹਨਾਂ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ, ਕਿਉਂਕਿ ਅੱਜ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ ਤੇ ਸਿਕੰਦਰ ਸਿੰਘ ਮਲੂਕਾ ਤੇ ਕਈ ਹੋਰ ਜਿਹੜੇ ਅਕਾਲੀ ਆਗੂ ਆ, ਇਹ ਨਿਊ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਗਏ ਸੀ, ਪਰ ਇਹਨਾਂ ਦੀ ਪੇਸ਼ ਨਹੀਂ ਚੱਲੀ, ਇਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਉਧਰ ਇਹ ਵੀ ਪਤਾ ਲੱਗਾ ਜੀ ਕਿ ਜਿਹੜੀ ਰਾਹਤ ਮਿਲੇ ਵੀ ਭਾਈ ਇਹਨਾਂ ਨੂੰ ਜ਼ਮਾਨਤ ਮਿਲੇ, ਇਸ ਅਰਜ਼ੀ ਦੇ ਉੱਤੇ ਸੁਣਵਾਈ ਹੋਈ ਤਾਂ ਇਹ ਹੁਣ ਤਰੀਕ ਪੈ ਗਈ ਹੈ ਇੱਕ ਅਗਸਤ ਦੀ, ਕਿਉਂਕਿ ਇੱਥੇ ਕਈ ਐਪਲੀਕੇਸ਼ਨਾਂ, ਕਈ ਪਟੀਸ਼ਨਾਂ ਦੇ ਉੱਤੇ ਸੁਣਵਾਈ ਚੱਲਦੀ ਹੈ। ਦੂਜੀ ਗੱਲ ਇਹ ਜੀ ਕਿ ਅੱਜ ਅਕਾਲੀਆਂ ਨੇ ਕਿਹਾ ਜੀ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਆਪਦੇ ਨੇਤਾ ਨੂੰ ਮਿਲਣਾ ਚਾਹੁੰਦੇ ਹਾਂ, ਜੇਲ੍ਹ ਦੇ ਨਿਯਮਾਂ ਮੁਤਾਬਕ ਮਿਲਣਾ ਚਾਹੁੰਦੇ, ਪਰ ਇਹ ਜਾਣਬੁੱਝ ਕੇ ਮਿਲ ਨਹੀਂ ਦੇ ਰਹੇ।
ਟਰੰਪ ਨੇ ਪੱਚੀ ਪਰਸੈਂਟ ਭਾਰਤ ਦੀਆਂ ਵਸਤਾਂ ਤੇ ਟੈਰਿਫ ਲਾ ਦਿੱਤੀ ਹੈ, ਉਹਦਾ ਕੀ ਰਿਐਕਸ਼ਨ ਹੈ ਪੰਜਾਬ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ?
ਦੇਖੋ ਜੀ, ਭਾਰਤ ਦੇ ਲੋਕ ਤੇ ਖਾਸ ਕਰਕੇ ਤਾਂ ਪੰਜਾਬ ਦੇ ਲੋਕ ਤਾਂ ਬੜੇ ਹੈਰਾਨ ਆ ਸਿੰਘ ਸਾਹਿਬ ਵੀ ਨਾਲੇ ਤਾਂ ਟਰੰਪ ਹੋਰੀ ਕਹਿ ਦਿੰਦੇ ਵੀ ਅਸੀਂ ਆੜੀ ਪੱਕੇ ਆ ਮੋਦੀ ਸਾਹਿਬ ਤੇ ਮੈਂ, ਇਧਰੋਂ ਮੋਦੀ ਸਾਹਿਬ ਵੀ ਸਿਫਤਾਂ ਦੇ ਪੁਲ ਬੰਨ੍ਹਦੇ ਆ। ਆ ਤੁਸੀਂ ਦੇਖੋ ਪਿਛਲੇ ਦੋ ਦਿਨਾਂ ਤੋਂ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਤੇ ਬਾਕੀ ਇੱਕੋ ਗੱਲ ਕਹਿ ਰਹੇ ਆ ਵੀ ਤੁਸੀਂ ਇੱਕ ਵਾਰੀ ਆਪਦੇ ਮੂੰਹੋਂ ਕਹੋ ਵੀ ਭਾਈ ਟਰੰਪ ਝੂਠ ਬੋਲਦਾ, ਵੀ ਭਾਈ ਦੋਵਾਂ ਦੇਸ਼ਾਂ ਦੇ ਵਿੱਚ ਅਸੀਂ ਲੜਾਈ ਰੁਕਵਾਈ ਨਹੀਂ। ਪਰ ਪ੍ਰਧਾਨ ਮੰਤਰੀ ਸਾਹਿਬ ਐਂ ਥੋੜ੍ਹੀ ਕਹਿੰਦੇ ਵੀ ਟਰੰਪ ਦਾ ਤਾਂ ਨਾਂ ਹੀ ਨਹੀਂ ਲੈਂਦੇ, ਕੋਈ ਤਾਂ ਮਤਲਬ ਦੋਸਤੀ ਦੀ ਮਰਿਆਦਾ ਰੱਖਦੇ ਦਾ ਮਤਲਬ ਇਹ ਆ।
ਪਰ ਟਰੰਪ ਨੇ ਵਿੱਚ ਆੜੀ ਆੜੀ ਗੱਲ ਹੀ ਨਹੀਂ ਛੱਡੀ। ਆ ਜਿਹੜਾ ਅਸੀਂ ਟਵੀਟ ਪੜ੍ਹਿਆ ਤੇ ਉਸ ਤੋਂ ਬਾਅਦ ਜਿਹੜੇ ਵਿਚਾਰ ਆਏ ਲੋਕਾਂ ਦੇ, ਉਹ ਬੜੇ ਹੈਰਾਨ ਆ। ਉਹਨਾਂ ਨੇ ਟਰੰਪ ਹੋਰਾਂ ਨੇ ਕਿਹਾ ਜੀ ਕਿ ਇੱਕ ਅਗਸਤ ਤੋਂ ਪੱਚੀ ਪਰਸੈਂਟ ਟੈਰਿਫ ਲਾਉਣ ਦਾ ਅਸੀਂ ਭਾਰਤੀ ਸਮਾਨ ਦੇ ਉੱਤੇ ਐਲਾਨ ਕਰਦੇ ਹਾਂ, ਤੇ ਸੋਸ਼ਲ ਮੀਡੀਆ ਤੇ ਪੋਸਟ ਲਿਖ ਕੇ ਗੱਲ ਕਹੀ ਹੈ ਕਿ ਭਾਰਤ ਰੂਸ ਤੋਂ ਹਥਿਆਰ ਤੇ ਤੇਲ ਖਰੀਦ ਰਿਹਾ, ਇਹਦੇ ਕਰਕੇ ਅਸੀਂ ਇਹ ਤੇ ਜੁਰਮਾਨਾ ਵੀ ਲਾਵਾਂਗੇ। ਇੱਕ ਹੋਰ ਪੋਸਟ ਦੇ ਵਿੱਚ ਕਿਹਾ ਵੀ ਅਮਰੀਕਾ ਦੇ ਨਾਲ ਭਾਰਤ ਦਾ ਵਪਾਰ ਘਾਟੇ ਵਾਲਾ ਹੈ, ਇਸ ਕਰਕੇ ਭਾਰਤੀ ਸਮਾਨ ਦੇ ਉੱਤੇ ਟੈਰਿਫ ਲਾ ਰਹੇ ਹਾਂ। ਸੋ ਹਾਲੇ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਜਾਂ ਕਿਸੇ ਵੀ ਨੇਤਾ ਦੇ ਵੱਲੋਂ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ।
ਅੱਛਾ, ਜਲੰਧਰ ਦੇ ਹਸਪਤਾਲ ਦਾ ਜਿਹੜਾ ਆਕਸੀਜਨ ਪਲਾਂਟ ਸੀ, ਉਹ ਇੱਕ ਟੈਕਨੀਸ਼ੀਅਨ ਦੇ ਛੁੱਟੀ ਜਾਣ ਤੋਂ ਪਿੱਛੋਂ ਧੋਬੀ ਚਲਾਉਂਦਾ ਸੀ, ਜਿਹਦੇ ਕਰਕੇ ਤਿੰਨ ਮੌਤਾਂ ਹੋ ਗਈਆਂ। ਹੁਣ ਇਸ ਤੋਂ ਬਾਅਦ ਕੀ ਡਿਵੈਲਪਮੈਂਟ ਹੋਈ ਹੈ ਸਟੋਰੀ 'ਚ?
ਦੇਖੋ ਜੀ, ਡਿਵੈਲਪਮੈਂਟ ਇਹ ਹੈ ਜੀ ਕਿ ਅੱਜ ਪੰਜਾਬ ਦੇ ਸਿਹਤ ਮੰਤਰੀ ਜਿਹੜੇ ਡਾਕਟਰ ਬਲਵੀਰ ਸਿੰਘ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ। ਉਹ ਕਹਿੰਦੇ ਜੀ ਕਿ ਅਸੀਂ ਚਾਰ ਜਣਿਆਂ ਦੇ ਉੱਤੇ ਕਾਰਵਾਈ ਕਰਤੀ ਆ ਕਿਉਂਕਿ ਇਹਨਾਂ ਨੇ ਲਾਪਰਵਾਹੀ ਵਰਤੀ ਆ। ਡਾਕਟਰ ਬਲਵੀਰ ਸਿੰਘ ਨੇ, ਕਿਉਂਕਿ ਮੇਰਾ ਖਿਆਲ ਵੀ ਸਾਡੇ red fm ਦੇ ਪਰਿਵਾਰਕ ਮੈਂਬਰ ਜਾਣਦੇ ਵੀ ਮਸਲਾ ਕੀ ਆ, ਕਿਉਂਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਪਲਾਂਟ ਵੀਹ ਪੱਚੀ ਮਿੰਟ ਬੰਦ ਰਿਹਾ, ਜਿਹਦੇ ਕਰਕੇ ਮਰੀਜ਼ ਤੜਫ ਤੜਫ ਕੇ ਮਰ ਗਏ ਤਿੰਨ ਜਾਣੇ। ਉਸ ਤੋਂ ਬਾਅਦ ਜਿਹੜੀ ਆ ਉਹ ਪੜਤਾਲ ਸ਼ੁਰੂ ਹੋਈ ਹੈ ਤੇ ਲਾਪਰਵਾਹੀ ਇਹਦੇ ਵਿੱਚ ਸਾਹਮਣੇ ਆਈ ਆ। ਅੱਜ ਡਾਕਟਰ ਬਲਵੀਰ ਸਿੰਘ ਨੇ ਜਿਹੜੇ ਸੁਪਰਡੈਂਟ ਨੇ ਮੈਡੀਕਲ ਕਾਲਜ ਦੇ superintendent doctor Rajkumar, S M O doctor Surjit Singh ਤੇ ਐਨੀਥੀਸੀਆ ਮਾਹਰ ਜਿਹੜੇ ਡਾਕਟਰ ਸੋਨਾਕਸ਼ੀ, ਇਹਨਾਂ ਨੂੰ ਪਤਾ ਲੱਗਾ ਜੀ ਕਿ ਸਸਪੈਂਡ ਕਰਤਾ ਤੇ ਇੱਕ ਹੋਰ ਜਿਹੜਾ ਇੱਥੋਂ ਦਾ ਇੰਚਾਰਜ ਹੈ ਤੇ ਉਹਨੂੰ ਬਰਖਾਸਤ ਵੀ ਕੀਤਾ ਗਿਆ। ਸੋ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਟਾਫ ਬਹੁਤ ਆ, ਬਦਲਵਾਂ ਪ੍ਰਬੰਧ ਵੀ ਹੈਗਾ ਵੀ ਕਿਉਂਕਿ ਜੇ ਕਦੇ ਭਵਿੱਖ ਦੇ ਵਿੱਚ ਵੀ ਕਿਸੇ ਵੀ ਥਾਂ ਦੇ ਉੱਤੇ ਜੇਕਰ ਆਕਸੀਜਨ ਪਲਾਂਟ 'ਚ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਲਈ ਬਦਲਵੇਂ ਪ੍ਰਬੰਧ ਹੁੰਦੇ, ਪਰ ਇੱਥੇ ਮੈਨੇਜ ਨਹੀਂ ਸਹੀ ਤਰੀਕੇ ਨਾਲ ਕੀਤਾ ਗਿਆ ਜੀ।
ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਵਾਲੇ ਮੁੰਡੇ ਦਾ ਕੀ ਹਸ਼ਰ ਹੋਇਆ ਜੀ?
ਬੜਾ ਬੁਰਾ ਹਸ਼ਰ ਹੋਇਆ ਜੀ ਉਹਦਾ ਤਾਂ, ਕਿਉਂਕਿ ਇਹ ਜਿਹੜੀ ਖਬਰ ਆਈ ਆ ਤੇ ਉਹਨੇ ਤਾਂ ਕਈ ਤਰ੍ਹਾਂ ਦੇ ਕਈ ਪਹਿਲੂਆਂ ਤੇ ਸੋਚਣ ਲਈ ਮਜਬੂਰ ਕੀਤਾ ਸਿੰਘ ਸਾਹਿਬ। ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਜਿਹੜੇ ਜਵਾਨ ਉਮਰ ਆ ਨਾ, ਉਹਦੇ ਵਿੱਚ ਕਾਨੂੰਨ ਇਹ ਗੱਲ ਕਹਿੰਦਾ ਵੀ ਬਾਲਗ ਵਿਆਹ ਕਰਵਾ ਸਕਦੇ ਆ, ਕਾਨੂੰਨ ਦੇ ਮੁਤਾਬਕ ਕਰਵਾ ਸਕਦੇ ਆ। ਜਦੋਂ ਉਹ ਬਾਲਗ ਹੋ ਗਏ ਮੁੰਡਾ ਕੁੜੀ, ਉਹ ਭਾਵੇਂ ਗੁਆਂਢੀ ਆ ਤੇ ਭਾਵੇਂ ਕੋਈ ਹੋਰ ਆ ਤੇ ਭਾਵੇਂ ਕੋਈ ਵੀ ਭਾਈਚਾਰਾ ਜਾਤ ਬਰਾਦਰੀ ਵਾਲੀ ਗੱਲ ਹੈ ਨੀ ਗੀ। ਪਰ ਜੇਕਰ ਆਪਾਂ ਦੇਖੀਏ ਜਿਹੜਾ ਉਹ ਸਿਧਾਂਤਕ ਤੌਰ ਤੇ ਜੇ ਦੇਖੀਏ ਐਥਿਕਸ ਦੇ ਤੌਰ ਦੇ ਉੱਤੇ, ਫਿਰ ਇਹ ਗੱਲ ਆ ਵੀ ਪਿੰਡ ਦੇ ਮੁੰਡੇ ਨੂੰ ਪਿੰਡ ਦੀ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੀਦਾ। ਕੋਈ ਹੋ ਸਕਦਾ ਮੈਨੂੰ ਕਹੇ ਜੀ ਸਹੀ ਨਹੀਂ, ਸਾਨੂੰ ਤਾਂ ਗੱਲ ਸਹੀ ਨਹੀਂ ਲੱਗਦੀ, ਉਹ ਨਾ ਲੱਗੇ, ਪਰ ਮੈਨੂੰ ਲੱਗਦਾ ਵੀ ਭਾਈ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੁੰਦੀ ਆ, ਪਿੰਡ ਦੀ ਧੀ ਭੈਣ ਦੀ ਤਾਂ ਸਤਿਕਾਰ ਕਰਨਾ ਚਾਹੀਦਾ, ਪਿੰਡ ਦੇ ਵਿੱਚ ਕਿਸੇ ਨੂੰ ਵੀ ਇੱਦਾਂ ਦਾ ਕੁਝ ਕਰਨਾ ਚਾਹੀਦਾ। ਪਰ ਘੱਲ ਕਲਾਂ ਪਿੰਡ ਆ ਜਿਹੜਾ ਮੋਗਾ ਦੇ ਵਿੱਚ, ਇੱਥੇ ਜੂਨ ਮਹੀਨੇ ਦੇ ਵਿੱਚ ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਵਾ ਲਈ ਤੇ ਉਹ ਪਿੰਡੋਂ ਚਲੇ ਗਏ। ਇਸ ਪਿੰਡ ਦੇ ਵਿੱਚ ਵੀਹ ਸੌ ਚੌਵੀ ਚ ਮਤਾ ਪਾਸ ਹੋਇਆ ਸੀਗਾ ਵੀ ਜੇਕਰ ਪਿੰਡ ਦਾ ਮੁੰਡਾ ਕੁੜੀ ਵਿਆਹ ਕਰਾਉਣਗੇ ਪਿੰਡ ਦੇ ਵਿੱਚ ਰਹਿਣ ਨਹੀਂ ਦੇਣੇ, ਜਿਹੜਾ ਕੋਈ ਇਹਨਾਂ ਦੀ ਹੈਲਪ ਕਰੂਗਾ ਉਹਨੂੰ ਵੀ ਨਹੀਂ ਪਿੰਡ 'ਚ ਰਹਿਣ ਦੇਣਾ। ਹੁਣ ਜੂਨ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ, ਤੇ ਹੁਣ ਉਹ ਜੁਲਾਈ ਦੇ ਵਿੱਚ ਪਤਾ ਲੱਗਾ ਜੀ ਕਿ ਜਾ ਕੇ ਤੇ ਇਹਨਾਂ ਦੇ ਘਰ ਦੇ ਵਿੱਚ ਪਿੰਡ ਦੇ ਲੋਕਾਂ ਨੇ ਮੁੰਡੇ ਦੇ ਬਾਪ ਨੂੰ, ਮੁੰਡੇ ਦੀ ਮਾਂ ਨੂੰ ਤੇ ਮੁੰਡੇ ਦੇ ਭਰਾ ਨੂੰ ਕੁੱਟਿਆ ਤੇ ਘਰੋਂ ਭਜਾ ਕੇ ਬਾਹਰ ਤਾਲਾ ਲਾਤਾ। ਉਹ ਹੁਣ ਡਮਰੂ ਵਾਲੇ ਪੁਲ ਦੇ ਥੱਲੇ ਰਹਿੰਦੇ ਆ। ਸੋ ਇਹ ਮਾਮਲਾ ਹੁਣ ਪੁਲਿਸ ਦੇ ਕੋਲੇ ਚਲਾ ਗਿਆ। ਪੰਚਾਇਤ ਇਹ ਗੱਲ ਕਹਿੰਦੀ ਵੀ ਇਸ ਤੋਂ ਪਹਿਲਾਂ ਹੀ ਮਤਾ ਪਾਸ ਕੀਤਾ ਹੋਇਆ ਵੀ ਭਾਈ ਜੇ ਪਿੰਡ ਦੇ ਵਿੱਚ ਆਹ ਕੁਝ ਹੋਊਗਾ ਤਾਂ ਫਿਰ ਅਸੀਂ ਆਹ ਕੁਝ ਕਰਾਂਗੇ। ਸੋ ਮਤਲਬ ਕਹਿਣ ਦਾ ਹੈ ਜੀ ਕਿ ਨਾ ਤਾਂ ਮੁੰਡੇ ਦੀ ਮਾਂ ਨੇ ਕਿਹਾ ਹੋਣਾ ਮੁੰਡੇ ਨੂੰ ਵੀ ਭਾਈ ਪੁੱਤ ਪਿੰਡ ਦੀ ਕਿਸੇ ਕੁੜੀ ਨੂੰ ਭਜਾ ਕੇ ਲੈ ਜਾ, ਤੇ ਨਾ ਮਾਂ ਨੇ ਕਿਹਾ ਹੋਣਾ ਧੀ ਨੂੰ ਵੀ ਤੂੰ ਪਿੰਡ ਦੇ ਕਿਸੇ ਮੁੰਡੇ ਨਾਲ ਭੱਜ ਜਾ। ਵੀ ਮਾਪਿਆਂ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਮਾਪਿਆਂ ਦਾ ਕੀ ਕਸੂਰ ਆ? ਜਿਨ੍ਹਾਂ ਨੇ ਕਰਵਾਇਆ ਉਹਨਾਂ ਨੂੰ ਜਵਾਬਦੇਹ ਹੋ ਸਕਦੇ ਆ, ਪਰ ਇਹ ਗਲਤ ਕੀਤਾ ਗਿਆ, ਤਾਲੇਬਾਨੀ ਹੁਕਮ ਨਹੀਂ ਹੋਣਾ ਚਾਹੀਦਾ।
ਹਿਮਾਚਲ 'ਚ ਜਿਹੜਾ ਬਾਰਿਸ਼ ਹੋਈ ਹੈ ਬਹੁਤ ਜ਼ਿਆਦਾ, ਉਹਦੇ ਨਾਲ ਕੀ ਕੁਛ ਜਨਜੀਵਨ ਦੇ ਵਿੱਚ ਕਿਵੇਂ ਅਸਰ ਪਿਆ ਉਹਦਾ?
ਤੇ ਜੀ ਇੱਥੇ ਲਗਾਤਾਰ ਲੈਂਡ ਸਲਾਈਡਿੰਗ ਹੋ ਰਹੀ ਹੈ, ਲਗਾਤਾਰ ਬੱਦਲ ਫਟੇ ਆ, ਲਗਾਤਾਰ ਉੱਥੇ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਆ। ਮੈਂ ਹੁਣੇ Report ਪੜ੍ਹ ਕੇ ਹਟਿਆ ਵੀ ਦੋ ਦਿਨਾਂ ਦੇ ਵਿੱਚ ਕਾਫੀ ਨੁਕਸਾਨ ਹਿਮਾਚਲ 'ਚ ਫੇਰ ਹੋਇਆ ਲਗਾਤਾਰ ਮੀਂਹ ਕਰਕੇ। ਅੱਜ ਸਵੇਰੇ ਪੰਜ ਵਜੇ ਦੇ ਕਰੀਬ ਕੁੱਲੂ ਦੇ ਵਿੱਚ ਤੇ ਕਹਿੰਦੇ ਵੀ ਪਹਾੜੀ ਤੋਂ ਵੱਡੇ ਵੱਡੇ ਪੱਥਰ ਡਿੱਗੇ ਆ ਤੇ ਪੰਜ ਛੇ ਕਾਰਾਂ ਉਹਦੇ ਥੱਲੇ ਆ ਗਈਆਂ, ਨੁਕਸਾਨ ਬੜਾ ਹੋ ਗਿਆ। ਇਹ ਵੀ ਪਤਾ ਲੱਗਾ ਵੀ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਹਰਿਆਣੇ 'ਚ ਤੇ ਇੱਧਰ ਉੱਤਰਾਖੰਡ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਬੜਾ ਮੀਂਹ ਪੈਣ ਦੀ ਸੰਭਾਵਨਾ। ਸੋ ਅੱਜ ਜਿਹੜਾ ਉੱਥੇ ਮੀਂਹ ਲਗਾਤਾਰ ਪੈ ਰਿਹਾ ਹਿਮਾਚਲ ਦੇ ਵੱਲ, ਇੱਥੇ ਚੰਡੀਗੜ੍ਹ ਮਨਾਲੀ ਫੋਰ ਲੇਨ ਇੱਕ ਵਾਰੀ ਫੇਰ ਬੰਦ ਹੋ ਗਈ ਹੈ ਜੀ।
ਸਟੇਟ ਬੈਂਕ ਆਫ ਇੰਡੀਆ ਦੇ ਗਾਹਕਾਂ ਨੂੰ ਲੁੱਟਣ ਵਾਲਾ ਕਲਰਕ ਸੀ ਜਿਹੜਾ, ਉਹ ਬਚ ਨਿਕਲਿਆ ਜਾਂ ਫੜ ਲਿਆ?
ਨਹੀਂ ਜੀ, ਫੜ ਲਿਆ ਜੀ, ਫੜ ਲਿਆ ਉਹਨੂੰ, ਕਿਉਂਕਿ ਸਾਡਾ ਨਾ ਜ਼ਿਲ੍ਹਾ ਫਰੀਦਕੋਟ ਆ ਜੀ, ਟਹਿਣਾ ਪਿੰਡ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਾਦਕ ਪਿੰਡ ਆ। ਇਸ ਪਿੰਡ ਦੀ ਐਸ ਬੀ ਆਈ ਬ੍ਰਾਂਚ ਆ ਜਿਹੜੀ ਸਟੇਟ ਬੈਂਕ ਆਫ ਇੰਡੀਆ, ਇਹਦੇ ਵਿਚਲਾ ਇੱਕ ਮੁਲਾਜ਼ਮ ਕਲਰਕ ਆ ਜਿਹੜਾ ਅਮਿਤ ਢੀਂਗਰਾ। ਆਪਾਂ ਪਹਿਲਾਂ ਵੀ red fm ਤੇ ਖਬਰ ਸਾਂਝੀ ਕੀਤੀ ਸੀ ਕੁਝ ਦਿਨ ਪਹਿਲਾਂ ਵੀ ਇਹ ਕਲਰਕ ਲੋਕਾਂ ਦੇ ਪੈਸੇ ਲੈ ਕੇ, ਵੀ ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਮੇਰੀ ਐਫ ਡੀ ਹੋਵੇ ਦੋ ਲੱਖ ਦੀ, ਉਹ ਦੋ ਲੱਖ ਆਪਦੇ ਖਾਤੇ 'ਚ ਪਵਾ ਗਿਆ ਤੁੜਾ ਕੇ ਐਫ ਡੀ, ਕਿਸੇ ਦਾ ਪੰਜ ਲੱਖ ਰੁਪਈਆ ਉਹ ਆਪਦੇ ਖਾਤੇ 'ਚ ਪਵਾ ਗਿਆ, ਐਂ ਕਰਕੇ ਪੰਜ ਛੇ ਕਰੋੜ ਰੁਪਈਏ ਦਾ ਰਗੜਾ ਲਾ ਕੇ ਭੱਜ ਗਿਆ ਸੀਗਾ। ਲੋਕਾਂ ਨੇ ਸ਼ਿਕਾਇਤਾਂ ਦਰਜ ਕਰਵਾਈਆਂ। ਸੋ ਹੁਣ ਅਮਿਤ ਢੀਂਗਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਪਹਿਲਾਂ ਉਹਦੀ ਵਹੁਟੀ ਗ੍ਰਿਫਤਾਰ ਕਰ ਲਈ ਸੀ।
ਭਾਰਤ ਪਾਕਿਸਤਾਨ ਦਾ ਕ੍ਰਿਕਟ ਮੈਚ ਕਿੱਥੇ ਹੋਣਾ ਜੀ?
ਇਹ ਜੀ ਦੇਖੋ, ਇਹ ਨਾ ਬੜਾ ਇਸ ਗੱਲ ਦੇ ਉੱਤੇ ਰੌਲਾ ਜਿਹਾ ਚੱਲ ਰਿਹਾ। ਉਹ ਇਹ ਹੈ ਜੀ ਕਿ ਇੱਕ ਪਾਸੇ ਤਾਂ ਕਹਿੰਦੇ ਜੀ ਫਿਲਮਾਂ ਤਾਂ ਚੱਲਣ ਨਹੀਂ ਦੇਣੀਆਂ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਕਲਾਕਾਰ ਜੇ ਸਾਂਝੇ ਕੰਮ ਕਰਦੇ ਆ, ਨਾ ਦਲਜੀਤ ਦੀ ਚੱਲੀ ਨਾ ਅਮਰਿੰਦਰ ਦੀ ਇੱਥੇ ਰਿਲੀਜ਼ ਹੋਣੀ ਫਿਲਮ, ਤੇ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟਰ ਆਪਸ ਦੇ ਵਿੱਚ ਮੁਕਾਬਲਾ ਕਰਨਗੇ।
ਹੂੰ
ਇਹ ਮੁਕਾਬਲਾ ਕਰ ਰਹੇ ਜੀ ਹੁਣ ਦੁਬਈ ਦੇ ਵਿੱਚ। ਇਹ ਜਿਹੜਾ ਹੈਗਾ ਜੀ ਜਿਹੜਾ ਕੱਪ ਹੋ ਰਿਹਾ, ਤੇ ਇਹ ਜਿਹੜੀ ਕੱਪ ਦੇ ਵਿੱਚ ਪਤਾ ਲੱਗਾ ਜੀ ਕਿ ਉੱਥੇ ਦੁਬਈ ਦੇ ਵਿੱਚ ਜਾ ਕੇ ਮੁਕਾਬਲਾ ਹੋਣਾ ਇਹਨਾਂ ਦਾ। ਤੇ ਭਾਈ ਇਸ ਗੱਲ ਦੇ ਉੱਤੇ ਹੁਣ ਸਵਾਲ ਖੜੇ ਹੋਏ ਆ ਪਾਰਲੀਮੈਂਟ ਦੇ ਵਿੱਚ ਵੀ, ਵੀ ਨਾਲੇ ਤੁਸੀਂ ਕਹਿੰਦੇ ਵੀ ਭਾਈ ਰਿਸ਼ਤਾ ਕੋਈ ਨਹੀਂ ਰੱਖਣਾ, ਤੇ ਜਿੱਥੇ ਬੀ ਸੀ ਸੀ ਆਈ ਨੂੰ ਪੈਸੇ ਬਣਦੇ ਉੱਥੇ ਮੁਕਾਬਲੇ ਦੀ ਗੱਲ ਵੀ ਚੱਲ ਪਈ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਮੌਸਮ ਠੀਕ ਰਿਹਾ ਜੀ, ਗਰਮੀ ਰਹੀ ਆ ਤੇ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਆਸ ਆ। ਉੱਦਾਂ ਪੰਜਾਬ ਦੇ ਵਿੱਚ ਸੈਂਤੀ ਅਠੱਤੀ ਡਿਗਰੀ ਤੱਕ ਅੱਜ ਟੈਂਪਰੇਚਰ ਰਿਹਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।